ਨੀ ਬਨੇਰੇ ਦੀਏ ਚਿੜੀਏ ਬਨੇਰਾ ਸੜਾ ਕਿਉ ਮੱਲਿਆ ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ ਬਨੇਰਾ ਸੜਾ ਕਿਉ ਮੱਲਿਆ ਅਜਰਲੇ ਮੇਲੇ ਗੱਲਾ ਤੁਸਾਂ ਪੁੱਛੀਆਂ ਪੁੱਛੀਆਂ ਨੀ ਸੋਰ ਜਾਨ ਦੀਆਂ ਅੱਜ ਰਲ ਮਿਲ ਗੱਲਾਂ ਤੂੰ ਸਾ ਪੁੱਛੀਆਂ ਪੁੱਛੀਆਂ ਨੀ ਮਾਂ ਦੇਵਰਾਗ ਦੀਆਂ ਨਕੀਆਂ ਨਕੀਆਂ ਚਿੜੀਆਂ ਨੀ ਮਾਏ ਬਹਿਰੀਆਂ ਟਾਲੀ ਦੀ ਢਾਲ ਨਿੱਕੀਆਂ ਨਿੱਕੀਆਂ ਚਿੜੀਆਂ ਨੀ ਮਾਏ ਬਹਿਰੀਆਂ ਟਾਲੀ ਦੀ ਢਾਲ ਮੇਰੀ ਰਾਣੀ ਮਾਏ ਨੀ ਬਹਿਰੀਆਂ ਟਾਲੀ ਦੀ ਢਾਲ ਕਿ ਚਿੜੀ ਨੇ ਜੋ ਲਾਈ ਉਡਾਰੀ ਸਾਰੀਆਂ ਉਡ ਗਈਆਂ ਨਾਲ ਮੇਰੀ ਭੋਲੀਏ ਮਾਏ ਨੀ ਸਾਰੀਆਂ ਉਡ ਗਈਆਂ ਨਾਲ ਤੀਆਂ ਨੂੰ ਸੋਰੇ ਤੋਰ ਕੇ ਮਾਏ ਨੀ ਕੰਦਾਂ ਦੇ ਨਾਲ ਮੇਰੀ ਪੋਲੀਏ ਮਾਏ ਨੀ ਕਿਉਂ ਰੋਵੇਂ ਕੰਦਾਂ ਦੇ ਨਾਲ ਵਿੱਚ ਪਰਦੇਸੀ ਵਿਆਹ ਕੇ ਮਾਏ ਨੀ ਤੱਕਦੀਆਂ ਦੇਰਾ ਮੇਰੀ ਏ ਭੋਲੀ ਏ ਮਾਏ ਨੀ ਤੱਕਦੀ ਤੀਆਂ ਦੇਰਾ ਦੂਰੋਂ ਤਾਂ ਆਈ ਸਾ ਚੱਲ ਕੇ ਮਾਏ ਨੀ ਦਰ ਵਿੱਚ ਰਹੀ ਹਾਂ ਖਲੋ ਮੇਰੀ ਏ ਰਾਣੀ ਮਾਏ ਨੀ ਦਰ ਵਿੱਚ ਰਹੀ ਹਾਂ ਖਲੋ ਕਿਸੇ ਨਾ ਪੁੱਛਿਆ ਮੈਨੂੰ ਸੁਖ ਸੁਨੇੜਾ ਮਾਏ ਕਿਸੇ ਨਾ ਆਖਿਆਈ ਬੋ ਮੇਰੀਏ ਰਾਣੀਏ ਮਾਏ ਨੀ ਕਿਸੇ ਨਾ ਆਖਿਆਈ ਬੋ ਵੀਰੇ ਨੇ ਪੱਜ ਕੇ ਦਰਜੋ ਖੋਲਿਆ ਭਾਬੀ ਨੇ ਲਿਆਈ ਕਲੇਜ ਲਾ ਮੇਰੀ ਇਹ ਪੋਲੀ ਮਾਏ ਨੀ ਪਾਬੋ ਨੇ ਲਿਆ ਕਲੇਜ ਨਾਲ ਲਾ பச்சே ஆீசனி மாி ரிய ਵੀਰੇ ਨੇ ਦਿੱਤਾ ਮੈਨੂੰ ਰੰਗ ਲਾ ਪੀੜਾ ਮਾਏ ਪਾਬੂ ਨੇ ਅੱਖੇ ਆਈ ਬੋ ਮੇਰੀ ਭੋਲੀਏ ਮਾਏ ਨੀ ਪਾਬੂ ਨੇ ਅੱਖੇ ਆਈ ਬੋ ਪਬੀਆਂ ਆਂਗ ਸਹੇਲੀਆਂ ਮਾਏ ਨੀ ਵੀਰਾਂ ਦੀ ਠੰਡੜੀ ਸ਼ਾਂ ਮੇਰੀ ਰਾਣੀਏ ਮਾਏ ਨੀ ਵੀਰਾਂ ਦੀ ਠੰਡੜੀ ਸ਼ਾਂ ਦਾਈਆਂ ਤੇ ਚਾਚੀਆਂ ਨਾਲ ਵਿਹੜਾ ਜੋ ਪਰਿਆ ਵਿਚ ਨਾ ਦਿ세 ਮੇਰੀ ਮਾਂ meri e poliye maaye ni vich na dise meri maa veerave meri amma de ajaya tu menu bable di than ve mereya raji avi ra ਨੂ ਬਾਬਲੇ ਦੀ ਥਾਂ ਪਾਬੋਨੀ ਪਾਬੋ ਮੇਰੇ ਵੀਰੇ ਦੀਹੀ ਰੇ ਤੂੰ ਮੈਨੂੰ ਮਾਵਾ ਦਿੱਤਾ ਨਿ ਮੇਰੀਏ ਸੋਣੀਏ ਪਾਬੋ ਤੂੰ ਮੈਨੂੰ ਮਾਵਾ ਦਿੱਤਾ ਨਿ ਮੇਰੀਏ ਨੀ ਪਾਬੋ ਤੂੰ ਮੈਨੂੰ ਮਾਵਾ ਦਿੱਤਾ ਨਕੀਆਂ ਨਕੀਆਂ ਚਿੜੀਆਂ ਨਹੀਂ ਮਾਏ ਬਹਿਰੀਆਂ ਟਾਲੀ ਦੀ ਢਾਲ ਨਿਮਰੀਏ ਪੋਲਿਏ ਮਾਏ ਨਹੀਂ ਬਹਿਰੀਆਂ ਟਾਲੀ